ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਡੰਡਉਤ ਬੰਦਨ ਅਨਿਕ ਵਾਰ, ਸਰਬ ਕਲਾ ਸਮਰੱਥ। ਡੋਲਣ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਗੁਰੂ ਕੀ ਪਿਆਰੀ ਸਾਧ ਸੰਗਤ, ਫਤਿਹ ਗਜਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਆਵੋ ਸਿੱਖ ਸਤਿਗੁਰ ਕੇ ਪਿਆਰੇ ਹੋ, ਗਾਵੋ ਸੱਚੀ ਬਾਣੀ। ਹੇ ਸਤਿਗੁਰ ਦੇ ਪਿਆਰੇ ਗੁਰਸਿੱਖੋ, ਆਓ ਆਓ ਸਾਰੇ ਜਣੇ ਰਲ ਕੇ ਗੁਰੂ ਦੀ ਬਾਣੀ ਨੂੰ ਗਾਈਏ, ਗੁਰਬਾਣੀ ਨੂੰ ਗਾਈਏ, ਸੁਣੀਏ। ਗੁਰੂ ਕੇ ਪਿਆਰੇ ਗੁਰਸਿੱਖੋ, ਆਓ ਇਕੱਤਰ ਹੋ ਕੇ ਸਾਰੇ ਗੁਰੂ ਦੀ ਮਹਿਮਾ ਬਾਣੀ ਨੂੰ ਗਾਈਏ, ਕਥਾ ਸਰਵਣ ਕਰੀਏ, ਸੁਣੀਏ। ਕਿਹੜੀ ਬਾਣੀ ਹੈ? ਗਾਵੋ ਸੱਚੀ ਬਾਣੀ। ਸੱਚੀ ਬਾਣੀ ਗਾਉਣੀ ਹੈ। ਬਾਣੀ ਗੁਰੂ ਦੀ ਬਾਣੀ ਸੱਚੀ ਸੱਚੀ ਬਾਣੀ ਨੂੰ ਗਾਉਣਾ ਹੈ ਪਿਆਰੀ ਸਾਧ ਸੰਗਤ। ਬਾਣੀ ਤਾਂ ਗਾਵੋ ਗੁਰੂ ਕੇਰੀ, ਬਾਣੀਆਂ ਸਿਰ ਬਾਣੀ। ਬਾਣੀ ਕਿਹੜੀ ਗਾਉਣੀ ਹੈ? ਬਾਣੀ ਕੇਵਲ ਗੁਰੂ ਦੀ ਹੀ ਗਾਵਿਓ, ਗੁਰੂ ਦੀ ਬਾਣੀ ਨੂੰ ਹੀ ਗਾਇਓ, ਹੋਰ ਕੋਈ ਬਾਣੀ ਨਾ ਗਾਇਓ। ਗੁਰੂ ਕੇ ਪਿਆਰਿਓ, ਗੁਰੂ ਨੂੰ ਹੀ ਗਾਇਓ, ਗੁਰੂ ਦੀ ਬਾਣੀ ਨੂੰ ਹੀ ਗਾਇਓ। ਫਿਰ ਇਹ ਕੌਣ ਗਾਉਂਦੇ ਨੇ? ਕਹਿੰਦੇ ਜਿਨ ਕੋ ਨਦਰ ਕਰਮ ਹੋਵੈ, ਹਿਰਦੇ ਤਿਨਾ ਸਮਾਣੀ। ਜਿਨ੍ਹਾਂ ਦੇ ਉੱਤੇ ਗੁਰੂ ਦੀ ਮਿਹਰ ਦੀ ਨਜ਼ਰ ਹੁੰਦੀ ਨਾ ਪਿਆਰੀ ਸਾਧ ਸੰਗਤ, ਇਹ ਬਾਣੀ ਉਹਨਾਂ ਦੇ ਦਿਲਾਂ ਵਿੱਚ ਸਮਾਈ ਹੁੰਦੀ ਹੈ। ਸਾਹਿਬ ਕਹਿੰਦੇ ਨੇ, ਪੀਵੋ ਅੰਮ੍ਰਿਤ ਸਦਾ ਰਹੋ ਹਰ ਰੰਗ, ਜਪੋ ਸਾਰੰਗ ਬਾਣੀ। ਨਾਮ ਰੂਪੀ ਅੰਮ੍ਰਿਤ ਪੀਓ, ਸਦਾ ਹਿਰਦੇ ਦੇ ਰੰਗ ਵਿੱਚ ਰੰਗੇ ਰਹੋ। ਗੁਰੂ ਦੇ ਸ਼ਬਦ ਨੂੰ ਹਮੇਸ਼ਾ ਹਿਰਦੇ ਵਿੱਚ ਯਾਦ ਰੱਖੋ, ਹਿਰਦੇ ਵਿੱਚ ਵਸਾ ਕੇ ਉਹਦੇ ਰੰਗ ਵਿੱਚ ਰੰਗੇ ਰਹੋ। ਜਪੋ ਸਾਰੰਗ ਪਾਣੀ, ਵਾਹਿਗੁਰੂ ਪ੍ਰੀਤਮ ਦਾ ਜਾਪ ਕਰੋ। ਜਾਪ ਜਪੋ ਹਮੇਸ਼ਾ, ਵਾਹਿਗੁਰੂ ਅਕਾਲ ਪੁਰਖ ਇੱਕ ਓੰਕਾਰ ਦਾ ਜਾਪ ਜਪੋ, ਉਸ ਤੋਂ ਬਗੈਰ ਹੋਰ ਕਿਸੇ ਨੂੰ ਨਹੀਂ ਜਪਣਾ। ਕਹਿੰਦੇ ਕਹੇ ਨਾਨਕ ਸਦਾ ਗਾਵੋ ਇਹ ਸੱਚੀ ਬਾਣੀ। ਗੁਰੂ ਜੀ ਕਹਿੰਦੇ ਹਨ ਪਿਆਰੀ ਸਾਧ ਸੰਗਤ ਜੀ, ਸਦਾ ਗਾਵੋ, ਕਹਿੰਦੇ ਸੱਚੀ ਬਾਣੀ ਗਾਵੋ ਜੀ। ਸੱਚੀ ਸੁੱਚੀ ਬਾਣੀ ਜਿਹੜੀ ਪਰਮੇਸ਼ਰ ਦੀ, ਅਕਾਲ ਪੁਰਖ ਦੀ ਬਾਣੀ ਹੈ। ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ, ਇਹ ਬਾਣੀ ਗਾਉਣੀ ਹੈ। ਪਾਤਸ਼ਾਹ ਕਹਿੰਦੇ ਨੇ ਸਤਿਗੁਰ ਬਿਨਾ ਹੋਰ ਕੱਚੀ ਹੈ ਬਾਣੀ। ਗੁਰਾਂ ਦੀ ਬਾਣੀ ਤੋਂ ਬਿਨਾ ਹੋਰ ਸਭ ਕੱਚੀ ਬਾਣੀ ਹੈ। ਬਾਣੀ ਤਾਂ ਕੱਚੀ ਸਤਿਗੁਰ ਬਾਝੋਂ, ਹੋਰ ਕੱਚੀ ਬਾਣੀ। ਕਹਿੰਦੇ ਗੁਰੂ ਤੋਂ ਬਿਨਾਂ ਹੋਰ ਬਾਣੀ ਕੱਚੀ ਹੈ। ਗੁਰਬਾਣੀ ਤੋਂ ਬਗੈਰ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਤੋਂ ਬਗੈਰ ਹੋਰ ਸਾਰੀ ਬਾਣੀ ਕੱਚੀ ਹੈ, ਕੋਈ ਨਹੀਂ ਪੜ੍ਹਨੀ ਹੋਰ। ਹੋਰ ਕੱਚੀ ਬਾਣੀ, ਸਾਰੀਆਂ ਬਾਣੀਆਂ ਹੋਰ ਕੱਚੀਆਂ ਹਨ। ਕਹਿੰਦੇ ਕੱਚੇ ਸੁਣਦੇ, ਕਹਿੰਦੇ ਕੱਚੇ ਸੁਣਦੇ ਕੱਚੇ, ਕੱਚੀ ਆਖ ਵਖਾਣੀ। ਅਜਿਹੀ ਕੱਚੀ ਬਾਣੀ ਕਹਿਣ ਸੁਣਨ ਵਾਲੇ ਕੱਚੇ ਹਨ। ਕੱਚੀ ਆਖ ਵਖਾਣੀ ਤੇ ਕੱਚਿਆਂ ਨੇ ਹੀ, ਕੱਚਿਆਂ ਨੇ ਕਹੀ ਤੇ ਉਚਾਰੀ ਹੈ। ਜਿਹੜੀ ਸਤਿਗੁਰੂ ਤੋਂ ਬਗੈਰ ਹੋਰ ਬਾਣੀ ਜੋ ਹੈ ਨਾ ਪਿਆਰੀ ਸਾਧ ਸੰਗਤ ਜੀ, ਕਹਿੰਦੇ ਉਹ ਕੱਚਿਆਂ ਨੇ ਉਚਾਰੀ ਹੈ, ਇਹ ਕੱਚਿਆਂ ਨੇ ਹੀ ਉਸ ਨੂੰ ਉਚਾਰੀ ਹੈ। ਕੱਚਿਆਂ ਸਦਾ ਕੱਚਿਆਂ ਨੇ ਹੀ ਪੜ੍ਹੀ ਤੇ ਕੱਚਿਆਂ ਨੇ ਹੀ ਉਚਾਰੀ ਹੈ ਉਹ। ਹਰ ਹਰ ਨਿਤ ਕਰੈ ਰਸਨਾ, ਕਹਿਆ ਕਛੂ ਨ ਜਾਣੀ। ਅਪ ਪਰ ਆਪਣਾ ਕਿਹਾ ਕੁਝ ਨਹੀਂ ਜਾਣਦੀ। ਚਿਤ ਜਿਨ ਕਾ ਹਿਰ ਲਿਆ ਮਾਇਆ, ਜਿਨ੍ਹਾਂ ਦਾ ਦਿਲ ਮਾਇਆ ਨੇ ਮੋਹਿਆ ਹੈ। ਬੋਲਣ ਭਏ ਰੇਵਾਣੀ, ਉਹ ਬੇਅਰਥ ਹੀ ਬੋਲਦੇ ਹਨ। ਕਹੇ ਨਾਨਕ ਸਤਿਗੁਰ ਬਾਝੋ ਹੋਰ ਕੱਚੀ ਬਾਣੀ। ਮਹਾਰਾਜ ਕਹਿੰਦੇ ਨੇ ਸਤਿਗੁਰ ਤੋਂ ਬਗੈਰ ਜਿਹੜੀ ਕੋਈ ਵੀ ਬਾਣੀ ਹੋਰ ਬਾਣੀ ਹੈ, ਸਾਰੀ ਕੱਚੀ ਹੈ। ਸਤਿਗੁਰ ਬਿਨਾਂ ਹੋਰ ਕੱਚੀ ਹੈ ਬਾਣੀ। ਕਹਿੰਦੇ ਕੱਚੇ, ਸੁਣਦੇ ਕੱਚੇ, ਕਹਿਣ ਵਾਲੇ ਵੀ ਕੱਚੇ ਤੇ ਸੁਣਨ ਵਾਲੇ ਵੀ ਕੱਚੇ। ਕੱਚੀ ਆਖ ਵਖਾਣੀ। ਤੇ ਮਹਾਰਾਜ ਕਹਿੰਦੇ ਉਹ ਸਾਰਾ ਕੱਚਾ ਹੀ, ਉਹ ਧੁਰ ਕੀ ਬਾਣੀ ਨੂੰ ਨਹੀਂ ਜਪਦੇ ਤੇ ਉਹ ਕੱਚੇ ਹੀ ਰਹਿ ਜਾਂਦੇ ਆ, ਅੱਗੇ ਦਰਗਾਹ ਤੱਕ ਨਹੀਂ ਪਹੁੰਚਦੇ। ਜਿਨ੍ਹਾਂ ਨੇ ਸਤਿਗੁਰ ਦਾ ਕਹਿਆ ਮੰਨਿਆ ਪਿਆਰਿਓ, ਉਹ ਕਹਿੰਦੇ ਨੇ ਪੀਵੋ ਅੰਮ੍ਰਿਤ ਸਦਾ ਰਹੋ ਹਰ ਰੰਗ। ਉਹ ਹਮੇਸ਼ਾ ਗੁਰੂ ਦੀ ਬਾਣੀ ਚੋਂ ਅੰਮ੍ਰਿਤ ਰਸ ਪ੍ਰਾਪਤ ਕਰਦੇ ਹਨ। ਅੰਮ੍ਰਿਤਮਈ ਬਾਣੀ ਨੂੰ ਪ੍ਰਾਪਤ ਕਰਕੇ ਹਿਰਦੇ ਵਿੱਚ ਵਸਾ ਕੇ ਤੇ ਵਾਹਿਗੁਰੂ ਪ੍ਰੀਤਮ ਦਾ ਜਾਪ ਕਰਦੇ ਹਨ। ਹਿਰਦੇ ਵਿੱਚ ਉਸ ਨੂੰ ਜਪ ਜਪ ਜਪਦੇ ਹੀ ਰਹਿੰਦੇ ਹਨ। ਸਾਈਂ ਤੇ ਮਹਾਰਾਜ ਨੇ ਪਹਿਲਾਂ ਜਪ ਜਪ ਜੀ, ਉਹ ਵੀ ਜਾਪ ਹੈ। ਜਪ ਜੀ ਸਤਿਕਾਰ ਵਜੋਂ ਜੀ ਵੀ ਨਾਲ ਲਾਇਆ। ਫਿਰ ਉਦੋਂ ਬਾਅਦ ਜਾਪ ਸਾਹਿਬ, ਉਹ ਵੀ ਜਾਪ ਹੀ ਹੈ, ਉਹਦੇ ਨਾਲ ਸਾਹਿਬ ਲਾਇਆ। ਸਤਿਕਾਰ ਹੈ ਬਾਣੀ ਦਾ। ਜਿਹੜੀ ਗੁਰੂ ਦੇ ਰਸਨਾ ਤੋਂ ਉਚਾਰਨ ਹੋਈ ਬਾਣੀ ਹੈ ਨਾ ਪਿਆਰੀ ਸਾਧ ਸੰਗਤ ਜੀ, ਉਹ ਸਤਿਕਾਰਯੋਗ ਹੈ, ਉਹ ਪ੍ਰੇਮ ਦੇ ਨਾਲ ਹਿਰਦੇ 'ਚ ਵਸਾਵਣ ਯੋਗ ਹੈ। ਜਿਹੜੀ ਬਾਣੀ ਜਪਜੀ ਸਾਹਿਬ ਹੈ, ਉਹ ਪਰਮੇਸ਼ਰ ਦਾ ਸੰਪੂਰਨ ਗਿਆਨ ਹੈ, ਗੁਰੂ ਗ੍ਰੰਥ ਸਾਹਿਬ ਦਾ ਪੂਰਾ ਧਿਆਨ ਹੈ। ਅਤੇ ਜਿਹੜੀ ਜਾਪ ਸਾਹਿਬ ਹੈ, ਇਹ ਸਾਨੂੰ ਪਰਮਾਤਮਾ ਦੀ, ਪਰਮਾਤਮਾ ਪਰਮੇਸ਼ਰ ਦੀ, ਅਕਾਲ ਪੁਰਖ ਦੀ ਉਸਤਤ ਕਰਨ ਦਾ ਤਰੀਕਾ ਮਹਾਰਾਜ ਨੇ ਦੱਸਿਆ। ਭਈ ਉਸ ਪਰਮਾਤਮਾ ਨੂੰ ਹਮੇਸ਼ਾ ਸਿਮਰੋ, ਉਹਦੀਆਂ ਵਡਿਆਈਆਂ ਕਰੋ। ਧਰਤੀ ਵਿੱਚ, ਆਕਾਸ਼ ਵਿੱਚ, ਪਤਾਲ ਵਿੱਚ, ਹਰ ਜਗ੍ਹਾ ਉਸ ਨੂੰ, ਹਰ ਜੀਵ ਦੇ ਵਿੱਚ, ਹਰ ਤਰ੍ਹਾਂ ਦੇ ਨਾਲ ਉਹਨੂੰ ਆਪਣੇ ਨਾਲ ਸਮਝੋ। ਤੇ ਪਾਤਸ਼ਾਹ ਕਹਿੰਦੇ ਨੇ ਉਹਨਾਂ ਦੇ ਹਿਰਦੇ ਵਿੱਚ ਸਮਾ ਜਾਂਦੀ ਹੈ ਬਾਣੀ। ਕਹਿੰਦੇ ਜਿਨ ਕੋ ਨਦਰ ਕਰਮ ਹੋਵੇ, ਜਿਨ੍ਹਾਂ ਦੇ ਕਰਮ ਚੰਗੇ ਹੋਣ, ਜਿਨ੍ਹਾਂ ਉੱਤੇ ਗੁਰੂ ਦੀ ਮਿਹਰ ਦੀ ਨਜ਼ਰ ਹੋਵੇ, ਕਹਿੰਦੇ ਹਿਰਦੇ ਤਿਨਾ ਸਮਾਣੀ, ਉਹਨਾਂ ਦੇ ਹਿਰਦੇ ਵਿੱਚ ਸਮਾ ਜਾਂਦੀ ਹੈ। ਜਿਹੜੇ ਕਹਿੰਦੇ ਕਹਿੰਦੇ ਕੱਚੇ ਸੁਣਦੇ ਕੱਚੇ, ਕੱਚੀ ਆਖ ਵਿਖਾਣੀ। ਜਿਹੜੇ ਕੱਚੀਆਂ ਗੱਲਾਂ ਕਰਦੇ ਨੇ ਤੇ ਕੱਚੀਆਂ ਗੱਲਾਂ ਸੁਣਦੇ ਨੇ, ਕਿੰਤੂ ਪਰੰਤੂ ਕਰਦੇ ਨੇ, ਮਹਾਰਾਜ ਕਹਿੰਦੇ ਨੇ ਕਹਿਆ ਕਛੂ ਨਾ ਜਾਣੀ, ਉਹਨਾਂ ਨੂੰ ਕੁਛ ਪ੍ਰਾਪਤ ਨਹੀਂ ਹੋਇਆ। ਪਿਆਰੀ ਸਾਧ ਸੰਗਤ, ਜਿਨ੍ਹਾਂ ਨੇ ਗੁਰੂ ਦੀ ਮਹਿਮਾ ਸੱਚੀ ਸੁੱਚੀ ਗਾਈ, ਉਹ ਪ੍ਰਮਾਤਮਾ ਨਾਲ ਮਿਲ ਗਏ। ਜਿਹੜੇ ਕਿੰਤੂ ਪਰੰਤੂਆਂ 'ਚ ਰਹੇ, ਬਾਣੀ ਹੋਰੀ ਹੋਰੀ ਬੋਲਦੇ ਰਹੇ, ਉਹ ਕੱਚਿਆਂ ਵਿੱਚ ਰਹੇ, ਉਹ ਅੱਗੇ ਗਏ, ਨਾ ਇੱਥੇ ਜੋਗੇ ਨਾ ਉੱਥੇ ਜੋਗੇ, ਉਹਨਾਂ ਨੂੰ ਨਰਕਾਂ ਦੇ ਵਾਸੀ ਬਣਨਾ ਪਿਆ। ਸੋ ਪਿਆਰੀ ਸਾਧ ਸੰਗਤ ਜੀ, ਅੱਜ ਦੀ ਅਸੀਂ ਚੌਵੀ ਸ਼ਬਦਾਂ ਦੀ ਵਿਚਾਰ ਹੋਈ ਹੈ ਆਨੰਦ ਸਾਹਿਬ ਦੇ। ਸੋ ਆਓ ਇੱਥੇ ਫਤਿਹ ਗਜਾਈਏ। ਗੁਰੂ ਪਿਆਰੀ ਸਾਧ ਸੰਗਤ ਜੀ, ਬੇਨਤੀ ਹੈ ਸਬਸਕ੍ਰਾਈਬ ਜਿਨ੍ਹਾਂ ਨੇ ਨਹੀਂ ਕੀਤਾ, ਉਹ ਪਿਆਰੀ ਸਾਧ ਸੰਗਤ ਜੀ ਦੋਏ ਕਰ ਜੋੜ ਬੇਨਤੀ ਹੈ, ਸਬਸਕ੍ਰਾਈਬ ਜ਼ਰੂਰ ਕਰੋ, ਲਾਈਕ ਤੇ ਸ਼ੇਅਰ ਡੇਲੀ ਰੋਜ਼ ਕਰ ਦਿਆ ਕਰੋ। ਸੋ ਪਿਆਰਿਓ, ਇਸੇ ਤਰ੍ਹਾਂ ਅਸਾਂ ਅੱਗੇ ਵਧਾਂਗੇ। ਗੁਰੂ ਕੇ ਪਿਆਰਿਆਂ ਦੀ, ਗੁਰੂ ਦੇ ਨਾਮ ਜਪਣ ਵਾਲਿਆਂ ਦੀ, ਗੁਰੂ ਦੇ ਬੰਦਗੀ ਕਰਨ ਵਾਲਿਆਂ ਦੀ ਸਪੋਰਟ ਕਰਿਆ ਕਰੋ। ਹੁਣ ਇਲੈਕਸ਼ਨ ਦਾ ਵੀ ਟਾਈਮ ਹੈ ਪਿਆਰੀ ਸਾਧ ਸੰਗਤ ਜੀ, ਜਿੱਥੇ ਗੁਰੂ ਸਾਹਿਬ ਦੇ ਸੇਵਕ ਨੇ ਇਤਨੀ ਕੁਰਬਾਨੀ ਕੀਤੀ ਹੈ ਭਾਈ ਅੰਮ੍ਰਿਤਪਾਲ ਸਿੰਘ ਜੀ ਨੇ, ਸੋ ਉਹਨਾਂ ਦਾ ਸਪੋਰਟ ਵੀ ਕਰਨਾ ਹੈ ਪਿਆਰੀ ਸਾਧ ਸੰਗਤ ਜੀ। ਉਹਨਾਂ ਨੇ ਬਹੁਤ ਗੁਰੂ ਕੇ ਪਿਆਰਿਆਂ ਨੂੰ ਅੰਮ੍ਰਿਤ ਛਕਾਇਆ, ਗੁਰੂ ਦੇ ਲੜ ਲਾਇਆ ਹੈ। ਇਹ ਕੋਈ ਛੋਟਾ ਜਿਹਾ ਕੰਮ ਨਹੀਂ ਹੈ। ਇੱਕ ਬੰਦੇ ਨੂੰ ਮਨਾਉਣਾ ਬੜਾ ਔਖਾ ਹੈ, ਇੱਕ ਬੰਦੇ ਨੂੰ ਤਿਆਰ ਕਰਨਾ, ਅੰਮ੍ਰਿਤ ਛਕਾਉਣਾ ਬਹੁਤ ਔਖਾ ਕੰਮ ਹੈ ਪਿਆਰੀ ਸਾਧ ਸੰਗਤ, ਨਹੀਂ ਮੰਨਦਾ। ਲੇਕਿਨ ਉਹਨਾਂ ਨੇ ਬਹੁਤ ਗੁਰੂ ਮਹਾਰਾਜ ਦੀ ਕਿਰਪਾ ਸੀ ਉਹਨਾਂ ਦੇ ਉੱਤੇ, ਜੋ ਉਹਨਾਂ ਨੇ ਐਸਾ ਐਸਾ ਕਰਮ ਕੀਤਾ, ਕੋਈ ਪਿਛਲੇ ਜਨਮ ਦਾ ਗੁਰੂ ਦਾ ਪੂਰਾ ਹੱਥ ਸੀ ਉਹਨਾਂ ਦੇ ਉੱਤੇ, ਤੇ ਕਿਤਨੇ ਬੱਚਿਆਂ ਨੂੰ ਉਹਨਾਂ ਨੇ ਨਸ਼ਿਆਂ ਤੋਂ ਬਚਾ ਕੇ ਚਰਨਾਂ ਨਾਲ ਲਾ ਕੇ ਆਪਣੇ ਨਾਲ ਜੋੜਿਆ। ਪਿਆਰੀ ਸਾਧ ਸੰਗਤ, ਬਾਦਸ਼ਾਹ ਦੇ ਨਾਲ, ਬਾਦਸ਼ਾਹ ਦੀ ਬਾਣੀ ਨਾਲ ਜੋੜਿਆ। ਤੇ ਆਪ ਕਿਰਪਾ ਕਰਨੀ ਹੈ। ਜੇਲ੍ਹਾਂ ਵਿੱਚ ਪਰੇਸ਼ਾਨੀ ਵਿੱਚ ਹਨ, ਸੋ ਉਹਨਾਂ ਦੀ ਚੜ੍ਹਦੀ ਕਲਾ ਵਾਸਤੇ ਅਰਦਾਸ ਵੀ ਕਰਿਆ ਕਰੋ, ਅਰਦਾਸ ਵੀ ਕਰਦੇ ਨੇ, ਤੇ ਇਸੇ ਤਰੀਕੇ ਪਈ ਉਹਨਾਂ ਦੀ ਅਰਦਾਸ ਬੇਨਤੀ ਵੀ ਕਰਿਆ ਕਰੋ, ਤੇ ਉਹਨਾਂ ਦੀ ਹੁਣ ਸਪੋਰਟ ਵੀ ਕਰਨੀ ਹੈ, ਜੋ ਕਿ ਇਲੈਕਸ਼ਨ ਵਿੱਚ ਵੀ ਖੜ੍ਹੇ ਹਨ। ਸੋ ਵੋਟ ਪਾ ਕੇ ਉਹਨਾਂ ਨੂੰ, ਜਿਹੜੇ ਉੱਥੇ ਦੇ ਖਡੂਰ ਸਾਹਿਬ ਜੀ ਦੇ ਰਹਿਣ ਵਾਲੇ ਵਾਸੀ ਹਨ, ਸਾਰੇ ਪਾਰਟੀ ਤੁਹਾਡੀ ਕੋਈ ਵੀ ਹੈ, ਇੱਥੇ ਪੰਥ ਦਾ ਮਸਲਾ ਹੈ। ਸਾਰੀਆਂ ਪਾਰਟੀਆਂ ਦੇ ਗੁਰਸਿੱਖਾਂ ਪਿਆਰਿਆਂ ਨੂੰ ਬੇਨਤੀ ਹੈ, ਸਾਰੇ ਮਸਲੇ ਛੱਡ ਕੇ ਇਸ ਮਸਲੇ ਨੂੰ ਪਹਿਲੇ ਦਿਓ। ਇਹ ਸਾਡੇ ਧਰਮ ਦਾ ਬਹੁਤ ਵੱਡਾ ਕਾਰਜ ਕਰਨ ਵਾਲੇ ਹਨ। ਸੋ ਇਹਨਾਂ ਨੂੰ ਸਪੋਰਟ ਕਰਕੇ, ਪਾਰਟੀਆਂ ਤਾਂ ਆਉਂਦੀਆਂ ਜਾਂਦੀਆਂ ਰਹਿਣੀਆਂ, ਲੇਕਿਨ ਇੱਦਾਂ ਦੇ ਗੁਰਸਿੱਖ ਪਿਆਰੇ ਬਹੁਤ ਸਦੀਆਂ ਵਿੱਚ ਇੱਕ ਅੱਧੀ ਵਾਰੀ ਮਿਲਦੇ ਹਨ। ਸੋ ਨਾ ਗਵਾਓ, ਬਾਅਦ ਵਿੱਚ ਫਿਰ ਪਛਤਾਵਾ ਹੁੰਦਾ ਹੈ। ਮੌਕਾ ਸੰਭਾਲ ਲਓ ਅਤੇ ਇਹਨਾਂ ਦੀ ਸਪੋਰਟ ਕਰਕੇ ਇਹਨਾਂ ਤੋਂ ਆਪਣਾ ਗੁਰੂ ਘਰ ਦਾ ਸੇਵਾ ਲੈ ਲਓ। ਸੋ ਆਓ ਇੱਥੇ ਹੀ ਫਤਿਹ ਕੇ ਜਾਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।